ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਲੜੀਵਾਰ ਸ਼ਬਦ ਵਿਚਾਰ ਨਾਲ ਜੁੜਨ ਲਈ ਸਤਿਗੁਰਾਂ ਦੇ ਚਰਨਾਂ 'ਚ ਸੁਭਾਇਮਾਨ ਸਤਸੰਗੀ ਪਿਆਰਿਓ, ਆਓ ਸਤਿਗੁਰਾਂ ਦੀ ਅਸੀਸ ਸਦਕਾ, ਤਰਸ ਸਦਕਾ ਅੱਜ ਦਿਆਂ ਇਹਨਾਂ ਬੋਲਾਂ ਨੂੰ ਵਿਚਾਰਨਾ ਆਰੰਭ ਕਰੀਏ। ਫਤਿਹ ਦੀ ਸਾਂਝ ਕਰੋ, ਸਭ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ, ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਸਤਿਗੁਰੂ ਜੀ ਕਹਿੰਦੇ, ਮੈਂ ਨਿੱਜੀ ਤੌਰ ਤੇ ਵੇਖਿਆ ਇਸ ਜਗਤ ਦੇ ਵਿੱਚ ਕੋ ਕਾਹੂ ਕੋ ਨਾਹੀ, ਕੋਈ ਕਿਸੇ ਦਾ ਨਹੀਂ ਆਇਆ। ਨਾਨਕ ਥਿਰ ਹਰ ਭਗਤ ਹੈ, ਇੱਕ ਥਿਰ ਰਹਿਣ ਵਾਲਾ ਇੱਕ ਮਾਲਕ ਦੀ ਭਗਤੀ ਆਇਆ, ਤਿਹ ਰਾਖੋ ਮਨ ਮਾਏ, ਉਹਨੂੰ ਆਪਣੇ ਮਨ ਵਿੱਚ ਰੱਖ, ਉਸ ਮਾਲਕ ਦੇ ਨਾਮ ਨੂੰ ਰੱਖ, ਬਾਕੀ ਸਾਰਾ ਕੁਝ ਚਲਾਏ ਮਨ। ਕਬੀਰ ਸਾਹਿਬ ਜੀਆਂ ਵੀ ਬਾਣੀ ਵਿੱਚ ਸਾਨੂੰ ਇਹੀ ਅਸੀਸ ਸਮਝਾਈ ਵੀ ਵਿਵੇਕ, ਰੱਬ ਦੀ ਇਬਾਦਤ ਰੱਬ ਦੇ ਨਾਮ ਤੋਂ ਇਲਾਵਾ ਕੋਈ ਤੇਰਾ ਸੰਗੀ ਸਾਥੀ ਨਹੀਂ ਹੈ। ਪਰਮਾਤਮਾ ਦੇ ਨਾਮ ਨੇ ਹੀ ਤੇਰੀ ਮਦਦਗਾਰ ਹੋਣਾ, ਤੇਰੀ ਸਹਾਇਤਾ ਕਰਨੀ ਹੈ। ਅਸੀਂ ਗੁਰੂ ਅਰਜਨ ਸਾਹਿਬ ਜੀਆਂ ਦਾ ਇੱਕ ਸ਼ਬਦ ਪੜ੍ਹਦੇ ਹੁੰਨੇ ਆ, ਜਿੱਥੇ ਅਸੀਂ ਜਦੋਂ ਵੀ ਸਤਿਗੁਰੂ ਜੀਆਂ ਦੇ ਸ਼ਹੀਦੀ ਦਿਵਸ ਆਉਂਦੇ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ, ਅਸੀਂ ਸਦਾ ਹੀ ਇਹ ਸ਼ਬਦ ਨੂੰ ਗਾਉਂਦੇ ਆਏ। ਪਰ ਉਥੇ ਗੁਰੂ ਅਰਜਨ ਸਾਹਿਬ ਜੀਆਂ ਨੇ ਜਿਹੜਾ ਪਹਿਲਾ ਬੰਦ ਆਖਿਆ, ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਇਹਦੇ ਤੋਂ ਬਾਅਦ ਵਿੱਚ ਜਾ ਕੇ ਕਹਿੰਦੇ ਨੇ ਵੀ ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਵੀ ਤੇਰੇ ਭਾਣੇ ਨੂੰ ਮਿੱਠਾ ਕਰਕੇ ਤਾਂ ਮੰਨਿਆ ਗਿਆ ਜੇ ਸਤਿਗੁਰੂ ਤੂੰ ਮੇਰੇ ਨਾਲ ਰਿਹਾ ਆ, ਮੇਰਾ ਸੰਗੀ ਮੇਰਾ ਸਾਥੀ ਬਣ ਕੇ ਰਿਹਾ ਆ, ਤੇਰੇ ਨਾਮ ਨੇ ਤੱਤੀ ਤਵੀ ਤੇ ਮੇਰੀ ਮਦਦ ਕੀਤੀ ਆ।
ਇੱਥੇ ਵੀ ਗੁਰੂ ਅਰਜਨ ਗੁਰੂ ਤੇਗ ਬਹਾਦਰ ਜੀ ਇਹੀ ਸਮਝਾਉਣਾ ਕਰਦੇ ਵੀ ਜਿਹੜੇ ਤੂੰ ਸੰਗੀ ਸਾਥੀ ਵੇਖਦਾ, ਇਹ ਇਹ ਤੇਰੇ ਨਾਲ ਨਿਭਣ ਵਾਲੇ ਨਹੀਂ। ਤੇਰਾ ਸਾਥੀ ਇੱਕੋ ਇੱਕ ਪਰਮਾਤਮਾ ਦਾ ਨਾਮ ਹੈ। ਕਬੀਰ ਸਾਹਿਬ ਜੀਆਂ ਦਾ ਇੱਕ ਬੋਲ ਹੁਣ ਅਟਲ ਸੱਚਾਈ ਵਿਖਾਉਂਦੇ ਨੇ ਕਬੀਰ ਸਾਹਿਬ ਜੀ। ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਉਹਦੇ ਇੱਕ ਉਹਦੇ ਚ ਸਤਿਗੁਰੂ ਜੀ ਕਬੀਰ ਸਾਹਿਬ ਜੀਆਂ ਦਾ ਇੱਕ ਬੰਦ ਆਇਆ, ਛਿਨ ਛਿਨ ਤਨ ਛੀਜੈ ਜਰਾ ਜਨਾਵੈ ਨਾਉ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ। ਵੇਖੀ ਵਕਤ ਕਿਵੇਂ ਦਾ ਆਉਣਾ ਆ, ਜਿਹੜੇ ਤੂੰ ਸਰੀਰ ਦਾ ਮਾਣ ਕਰਦਾ ਆ, ਸਕਿਆਂ ਦਾ ਮਾਣ ਕਰਦਾ ਆ, ਜਿਨ੍ਹਾਂ ਦੇ ਲਈ ਤੂੰ ਸਾਰਾ ਕੁਝ ਗਲਤ ਕੰਮ ਕਰ ਕਰਕੇ ਸਾਰਾ ਕੁਝ ਲੁਟਾਉਂਦਾ ਪਿਆ ਆ, ਵੇਖੀ ਇੱਕ ਦਿਨ ਵਕਤ ਆਉਣਾ ਤੈਨੂੰ ਕਿਸੇ ਨੇ ਪਾਣੀ ਦੀ ਬੁੱਕ ਤੱਕ ਨਹੀਂ ਦੇਣੀ। ਇਹ ਸਮਾਂ ਆਉਣਾ ਆ। ਕਹਿ ਕਬੀਰ ਕੋਈ ਨਹੀਂ ਤੇਰਾ। ਇੱਕ ਵਕਤ ਆਉਣਾ, ਕਬੀਰ ਸਾਹਿਬ ਜੀ ਕਹਿੰਦੇ, ਜਿੱਥੇ ਕਿਸੇ ਨੇ ਵੀ ਤੇਰੇ ਨਾਲ ਨਹੀਂ ਹੈ। ਜਿਵੇਂ ਇੱਥੇ ਸਤਿਗੁਰੂ ਜੀ ਕਹਿੰਦੇ ਕੋ ਕਾਹੂ ਕੋ ਨਾਇ, ਵੀ ਕੋਈ ਵੀ ਨਹੀਂ ਜਿਹੜਾ ਤੇਰੇ ਨਾਲ ਨਿਭਣ ਵਾਲਾ ਹੈ। ਇੱਥੇ ਕਬੀਰ ਸਾਹਿਬ ਜੀ ਕਹਿੰਦੇ ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪਹਿ ਸਵੇਰਾ। ਉਹ ਤੂੰ ਅਜੇ ਤੱਕ ਪਰਮਾਤਮਾ ਦੇ ਨਾਮ ਨੂੰ ਜਪਿਆ ਕਿਉਂ ਨਹੀਂ? ਇੱਥੇ ਤੇਰਾ ਕੋਈ ਵੀ ਨਹੀਂ, ਇੱਥੇ ਇੱਕੋ ਇੱਕ ਪਰਮਾਤਮਾ ਦਾ ਨਾਮ ਆਇਆ। ਜੇ ਤੂੰ ਉਹਨੂੰ ਮਨ ਵਿੱਚ ਰੱਖ ਲਵੇਂਗਾ, ਇਹੋ ਸਭ ਤੋਂ ਵੱਡਾ ਸੱਚ ਆਇਆ। ਹੁਣ ਜਿਹੜੇ ਅਗਲੇ ਬੰਦ ਨੇ ਨਾ, ਉਹਨਾਂ ਵਿੱਚ ਵੀ ਸਤਿਗੁਰਾਂ ਨੇ ਇਹੀ ਅਸੀਸ ਦਿੱਤੀ ਵੀ ਜੱਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਇੱਥੇ ਜਗਤ ਦੀ ਜਿੰਨੀ ਵੀ ਰਚਨਾ ਆ, ਜੋ ਕੁਝ ਵੀ ਦਿਸਦਾ ਆ, ਸਤਿਗੁਰੂ ਜੀ ਕਹਿੰਦੇ ਸਭ ਕੁਝ ਚਲਾਏ ਮਾਨ ਹੈ। ਕਹਿ ਨਾਨਕ ਥਿਰ ਨਾ ਰਹੈ। ਇੱਥੇ ਕੁਝ ਵੀ ਨਹੀਂ ਜਿਹੜਾ ਥਿਰ ਰਹਿਣ ਵਾਲਾ ਆ। ਇੱਥੇ ਜਿਉਂ ਬਾਲੂ ਕੀ ਪੀਤ, ਇਹ ਤਾਂ ਰੇਤ ਦੀਆਂ ਕੰਧਾਂ ਨੇ। ਰੇਤ ਦੀ ਕੰਧ ਦੀ ਕਿੰਨੀ ਕੁ ਉਮਰ ਆਇਆ, ਪਾਣੀ ਦਾ ਇੱਕ ਵਹਾਵ ਆਇਆ, ਸਾਰੀ ਰੇਤ ਦੀ ਕੰਧ ਨੂੰ ਢਹਿ ਢੇਰੀ ਕਰ ਗਿਆ। ਇਸੇ ਤਰ੍ਹਾਂ ਸਤਿਗੁਰੂ ਜੀਆਂ ਨੇ ਸਾਨੂੰ ਵੀ ਸਮਝਾਇਆ ਵੀ ਕਾਹਦਾ ਮਾਣ ਆਇਆ, ਇੱਥੇ ਜੋ ਕੁਝ ਦਿਸਦਾ ਪਿਆ ਇੱਥੇ ਸਾਰਾ ਕੁਝ ਖਤਮ ਆਇਆ। ਇੱਥੇ ਇਨਸਾਨਾਂ ਦੀ ਗੱਲ ਨਹੀਂ, ਇੱਥੇ ਗੁਰੂ ਨਾਨਕ ਸਾਹਿਬ ਜੀਆਂ ਨੇ ਗਹਿਰਾਈ ਦੀ ਗੱਲ ਸਮਝਾਈ, ਨਾ ਸੂਰ ਸਸ ਮੰਡਲੋ ਨਾ ਸਪਤ ਦੀਪ ਨਹਿ ਜਲੋ। ਇੱਥੇ ਪਤਾ ਨਹੀਂ ਕਿੰਨੇ ਕੁ ਸੂਰਜ ਚੰਦਰਮਾ ਆਏ, ਮਰ ਕੇ ਨਵੇਂ ਬਣ ਗਏ ਨੇ। ਕਿੰਨੀਆਂ ਕੁ ਧਰਤੀਆਂ ਨੇ ਟੁੱਟੀਆਂ ਨੇ, ਬਣੀਆਂ ਨੇ, ਪਤਾ ਹੀ ਨਹੀਂ ਇਹਦੇ ਬਾਰੇ। ਅਸੀਂ ਰੋਜ਼ ਪੜ੍ਹਦੇ ਆ ਨਾ, ਪਾਤਾਲਾਂ ਪਾਤਾਲ ਲੱਖ ਆਗਾਸਾ ਆਗਾਸ, ਓੜਕ ਓੜਕ ਭਾਲ ਥਕੀ। ਵੀ ਪਤਾ ਨਹੀਂ ਲੱਭ ਲੱਭ ਕੇ ਵੇਖਿਆ ਵੀ ਇੰਨਾ ਕੁਝ ਆਇਆ, ਪਤਾ ਨਹੀਂ ਰੱਬ ਨੇ ਕਿੰਨਾ ਕੁਝ ਬਣਾਇਆ ਤੇ ਕਿੰਨਾ ਕੁਝ ਵਿਨਾਸ਼ ਹੋਇਆ ਆ। ਤੇ ਜਿਹਦੇ ਵਿੱਚ ਅੱਜ ਤੂੰ ਰਹਿਣਾ ਆ, ਇਹਦਾ ਇਹਦਾ ਕੀ ਪਤਾ ਇਹਨੇ ਕਦੋਂ ਵਿਨਾਸ਼ ਹੋ ਜਾਣਾ ਆ। ਵੀ ਰੱਬ ਐਡਾ ਦਿਆਲੂ ਆ, ਜਿੰਨਾ ਕੁਝ ਵੀ ਤੂੰ ਦੇਖਦਾ, ਇਨਸਾਨਾਂ ਦੀ ਗੱਲ ਨਹੀਂ। ਇਨਸਾਨ ਤਾਂ ਸਤਿਗੁਰੂ ਜੀਆਂ ਨੇ ਅੱਗੇ ਸਮਝਾਇਆ ਹੀ ਆਇਆ ਵੀ ਇੱਥੇ ਇਨਸਾਨ ਕਿਹੜੇ ਰਹੇ ਨੇ। ਰਾਮ ਗਇਓ ਰਾਵਣ ਗਇਓ, ਜਾਕੋ ਬਹੁਤ ਪਰਿਵਾਰ, ਜਿਨ੍ਹਾਂ ਦੇ ਵੱਡੇ ਵੱਡੇ ਪਰਿਵਾਰ, ਰਾਮ ਜੀ ਵਰਗੇ ਰਾਵਣ ਵਰਗੇ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੇ ਰਾਵਣ ਕਰ ਦੀਆ ਨਾ ਬਾਤੀ। ਇੱਥੇ ਵੱਡੇ ਵੱਡੇ ਪਰਿਵਾਰਾਂ ਵਾਲੇ, ਵੱਡੇ ਵੱਡੇ ਕਹਿੰਦੇ ਕਹਾਉਂਦੇ, ਸਾਰੇ ਦੇ ਸਾਰੇ ਚਲੇ ਗਏ ਨੇ। ਸਰੀਰ ਕਰਕੇ ਤਾਂ ਇੱਥੇ ਕੋਈ ਵੀ ਨਹੀਂ ਰਿਹਾ। ਸਤਿਗੁਰਾਂ ਨੇ ਸ਼ਰੀਰਾਂ ਦੀ ਨਹੀਂ, ਸ਼ਰੀਰਾਂ ਤੋਂ ਅਗਾਂਹ ਹੋ ਕੇ ਆ ਜੋ ਕੁਝ ਵੀ ਜਗਤ ਦੀ ਰਚਨਾ ਦਿਸਦੀ ਪਈ ਆ, ਇਹ ਸਭ ਕੁਝ ਚਲਾਏਮਾਨ ਆ। ਇਹਦੇ ਵਿੱਚ ਰਹਿਣ ਵਾਲਾ ਇੱਕੋ ਇੱਕ ਪਰਮਾਤਮਾ ਦਾ ਨਾਮ ਆ, ਜਿਹਨੂੰ ਅਸੀਂ ਰੋਜ਼ ਪੜ੍ਹਦੇ ਆ, ਆਦ ਸੱਚ। ਜਦੋਂ ਕੁਝ ਵੀ ਨਹੀਂ ਸੀ ਰੱਬ, ਉਦੋਂ ਵੀ ਸੱਚ ਸੀ। ਜੁਗਾਦ ਜਿਹੜਾ ਹੁਣ ਵੀ ਸੱਚ ਆਇਆ ਹੈ, ਭੀ ਜਿਹੜਾ ਅੱਗੇ ਵੀ ਰਹਿਣਾ ਆ, ਹੋਸੀ ਭੀ ਸੱਚ। ਜਦੋਂ ਕੁਝ ਵੀ ਨਹੀਂ ਹੋਣਾ, ਰੱਬ ਨੇ ਫੇਰ ਵੀ ਸੱਚ ਨੇ ਰਹਿਣਾ ਆ। ਸਾਨੂੰ ਸਤਿਗੁਰੂ ਜੀ ਉਸ ਸੱਚ ਨਾਲ ਜੋੜਨ ਦੀ ਗੱਲ ਕਰਦੇ ਨੇ ਵੀ ਇੱਥੇ ਸਰੀਰ ਕਰਕੇ, ਜਗਤ ਦੀ ਰਚਨਾ ਕਰਕੇ ਇੱਥੇ ਸਾਰਾ ਕੁਝ ਚਲਾਏਮਾਨ ਆਏ। ਅੱਗੇ ਇਹ ਵੀ ਸਮਝਾਤਾ, ਕਹਿੰਦੇ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਇਹਦੀ ਇਹਦੀ ਚਿੰਤਾ ਕਰਨੀ ਵੀ ਕੀ ਆਇਆ ਆ। ਇਹ ਇਹਨੂੰ ਚਿੰਤਾ ਨਹੀਂ, ਇਹਦੀ ਥਾਂ ਤੇ ਚਿੰਤਨ ਕਰਨਾ ਆ। ਇਹ ਅਨਹੋਣੀ, ਕਹਿੰਦੇ ਇਹਨੂੰ ਅਣਹੋਣੀ ਨਹੀਂ, ਇਹ ਤਾਂ ਹੋਣੀ ਆ, ਇਹ ਤਾਂ ਸਾਰਿਆਂ ਦੇ ਨਾਲੇ ਹੋਣੀ ਆ। ਹੁਣ ਸਮਝ ਕੇ ਵੇਖੋ, ਮਹਿਸੂਸ ਕਰਕੇ ਵੇਖੋ ਵੀ ਜਦੋਂ ਇਹਨਾਂ ਬੋਲਾਂ ਨੂੰ ਸਤਿਗੁਰੂ ਜੀ ਗਾਉਂਦੇ ਹੋਣੇ ਨੇ, ਇਹਨਾਂ ਬੋਲਾਂ ਨੂੰ ਲਿਖਦੇ ਹੋਣੇ ਨੇ, ਇਹਨਾਂ ਬੋਲਾਂ ਨੂੰ ਸੰਗਤ ਵਿੱਚ ਸੁਣਾਉਂਦੇ ਹੋਣੇ ਨੇ, ਕਿੰਨੇ ਅਜਿਹੇ ਹੋਣੇ ਨੇ ਜਿਹੜੇ ਢਹਿੰਦੀ ਕਲਾ ਵਾਲੇ ਹੋਣੇ ਨੇ, ਜਿਹੜੇ ਕਹਿੰਦੇ ਹੋਣੇ ਵੀ ਸਤਿਗੁਰੂ ਮਰਨੇ ਦੀ ਗੱਲ ਨਾ ਕਰੋ, ਪਰ ਸਤਿਗੁਰੂ ਜੀਆਂ ਦਾ ਘਰ ਕੀ ਸਿਖਾਈ ਦਿੰਦਾ, ਸਿਖਾਉਂਦਾ ਕੀ ਆ? ਇੱਥੇ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਇੱਥੇ ਤਾਂ ਇਹ ਇਸ ਘਰ ਨੇ ਸਿਖਾਇਆ ਹੀ ਇਹ ਆਇਆ ਵਾ। ਕਦੇ ਸਮਝ ਕੇ ਵੇਖੋ ਵੀ ਇੱਕ ਅੱਖ ਉਹ ਵੀ ਹੈ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਨੰਦਪੁਰ ਸਾਹਿਬ ਦੇ ਵਿੱਚ ਪੰਜ ਪਿਆਰੇ ਥਾਪਦੇ ਨੇ। ਇੱਕ ਉਹ ਨੇ ਮੇਰੇ ਵਰਗੇ ਰੋਟੀਆਂ ਕਾਰਨ ਪੂਰੇ ਤਾਲ, ਜਿਹੜੇ ਸਿਰਫ ਪ੍ਰਸ਼ਾਦੇ ਪਾਣੀ ਲਈ ਨੇ। ਉਹ ਆ ਕੇ ਕਹਿੰਦੇ ਨੇ, ਮਾਂ ਗੁਜਰੀ ਵੇਖੀਂ ਕਿਤੇ ਤੇਰਾ ਪੁੱਤ ਕਿਤੇ ਸਿੱਖਾਂ ਦਾ ਘਾਣ ਨਾ ਕਰ ਦੇਵੇ।
ਕਿਤੇ ਉਹ ਇੱਕ ਇੱਕ ਕਰਕੇ ਸਰੀਰਾਂ ਦਾ ਨਾਸ਼ ਨਾ ਕਰ ਦੇਵੇ। ਪਰ ਕੌਣ ਸਮਝਾਵੇ ਵੀ ਸਿੱਖਾ ਗੁਰੂ ਮਾਰਦਾ ਨਹੀਂ, ਗੁਰੂ ਤਾਰਦਾ ਆਇਆ ਵਾ। ਗੁਰੂ ਨੇ ਤਾਂ ਪੰਜ ਪਿਆਰੇ ਬਣਾ ਕੇ ਆਪ ਉਹਨਾਂ ਅੱਗੇ ਸੀਸ ਸਿਜਦਾ ਕੀਤਾ ਆਇਆ। ਇਸ ਘਰ ਨੇ ਤਾਂ ਸਿਖਾਇਆ ਹੀ ਇਹ ਆਇਆ ਵੀ ਇੱਥੇ ਸਭ ਤੋਂ ਪਹਿਲਾਂ ਆਪਣਾ ਆਪਾ ਮਾਰਨਾ ਪੈਂਦਾ ਹੈ। ਅਸੀਂ ਜਦੋਂ ਵੀ ਗੁਰੂ ਘਰ ਦੇ ਵਿੱਚ ਆਉਂਦੇ ਆਏ ਆ, ਇਹ ਸਾਰੀ ਗੁਰੂ ਘਰ ਦੀ ਬਣਤਰ ਨੂੰ ਬਣਾਈ ਇਸ ਢੰਗ ਨਾਲ ਆਇਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਿਜਦਾ ਕਰਦੇ, ਸਰੀਰ ਨਹੀਂ ਅਰਪਿਤ ਕਰਦੇ, ਅਸੀਂ ਆਪਣਾ ਆਪਾ ਅਰਪਿਤ ਕਰਦੇ ਹਾਂ। ਸਤਿਗੁਰੂ ਅੱਜ ਤੋਂ ਤੁਹਾਡੀ ਟੇਕ, ਤੁਹਾਡਾ ਆਸਰਾ, ਤੁਹਾਡੇ ਬੋਲਾਂ ਨੂੰ ਸਿਰ ਮੱਥੇ ਆਇਆ। ਅਸੀਂ ਸਤਿਗੁਰਾਂ ਅੱਗੇ ਪਰਿਕਰਮਾ ਕਰਦੇ ਆਏ। ਇਹਦਾ ਮਤਲਬ ਆਇਆ ਵੀ ਆਹ ਸਰੀਰ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਜਦੋਂ ਲੋੜ ਪਈ ਤੇ ਸਤਿਗੁਰੂ ਇਹ ਸਰੀਰ ਵੀ ਤੁਹਾਡੇ ਤੋਂ ਉੱਤੋਂ ਵਾਰ ਦੇਵਾਂਗੇ। ਇਹਦੇ ਰੀਜ਼ਨ ਨੇ। ਚੌਰ ਸਾਹਿਬ ਸਤਿਕਾਰਮਈ ਆਇਆ ਵਾ, ਚੰਦਾਏ ਚੰਦੋਏ ਚਾਨਣੀਆਂ ਇਹ ਸਭ ਸਤਿਕਾਰਮਈ ਨੇ, ਇਹਨਾਂ ਦਾ ਕਾਰਨ ਆਇਆ ਆ ਵਾ। ਇੱਥੇ ਪਹਿਲਾਂ ਆਪਣਾ ਆਪਾ ਵਾਰਨਾ ਪੈਂਦਾ ਆ। ਕੀ ਗੁਰੂ ਅੰਗਦ ਸਾਹਿਬ ਨੇ ਆਪਣਾ ਆਪਾ ਨਹੀਂ ਵਾਰਿਆ ਗੁਰੂ ਨਾਨਕ ਸਾਹਿਬ ਨੇ? ਜੇ ਗੁਰੂ ਨਾਨਕ ਸਾਹਿਬ ਨੇ ਆਖਿਆ ਵੀ ਜਾ ਇਸ ਠੰਡੇ ਪਾਣੀ ਦੇ ਵਿੱਚ ਜਾ ਕੇ ਵਸਤਰ ਧੋ ਕੇ ਲੈ ਕੇ ਆ, ਤੇ ਧੋਤੇ ਨੇ। ਜੇ ਇਹ ਗੱਲ ਆਖੀ ਵੀ ਚਿੱਕੜ ਦੇ ਵਿੱਚੋਂ ਬਾਟਾ ਕੱਢ ਕੇ ਲਿਆ ਲਿਆਂਦਾ ਨਹੀਂ, ਤਾਂ ਜਵਾਬ ਦੇਣ ਵਾਲਿਆਂ ਨੇ ਬਹੁਤ ਤਰ੍ਹਾਂ ਦੇ ਜਵਾਬ ਦਿੱਤੇ ਨੇ, ਪਰ ਆਪਣਾ ਆਪਾ ਮਾਰ ਕੇ ਆਪਣੇ ਆਪੇ ਨੂੰ ਤਿਆਗ ਕੇ ਗੁਰੂ ਨਾਨਕ ਦੀ ਸੋਚ ਨੂੰ ਮੰਨਿਆ ਵੀ ਹਾਂ ਗੁਰੂ ਨਾਨਕ ਜੋ ਆਖੇਗਾ ਉਹ ਮੇਰੇ ਲਈ ਚੰਗਾ ਹੀ ਚੰਗਾ। ਉਹ ਗੁਰੂ ਨਾਨਕ ਭਾਵੇਂ ਧੱਕਾ ਦੇਵੇ, ਉਹ ਗੁਰੂ ਨਾਨਕ ਭਾਵੇਂ ਬਚਾਵੇ, ਉਹ ਜਿੱਥੇ ਰੱਖੇ ਗੁਰੂ ਨਾਨਕ ਸਾਹਿਬ। ਜਦੋਂ ਆਪਣਾ ਆਪਾ ਵਾਰਿਆ, ਆਪਣੇ ਆਪੇ ਦੇ ਵਿੱਚੋਂ ਤਾਂ ਗੁਰੂ ਨਾਨਕ ਨੂੰ ਮਿਲਣਾ ਕੀਤਾ ਆ। ਇਸ ਘਰ ਨੇ ਸਿਖਾਇਆ ਹੀ। ਇੱਥੇ ਗੁਰੂ ਤੇਗ ਬਹਾਦਰ ਜੀ ਸਾਨੂੰ ਨਿਰਾਸ਼ਾਵਾਦੀ ਨਹੀਂ ਸਮਝਾਉਂਦੇ, ਸਗੋਂ ਇਹ ਸਮਝਾਉਣਾ ਕਰਦੇ ਨੇ ਤੂੰ ਚਿੰਤਾ ਨਾ ਕਰ, ਚਿੰਤਨ ਕਰ। ਇਹਨੂੰ ਅਣਹੋਣੀ ਨਹੀਂ, ਇਹ ਹੋਣੀ ਆ, ਇਹ ਸਾਰਿਆਂ ਦੇ ਨਾਲ ਆਉਣੀ ਆ। ਇਹ ਸ਼ਰੀਰਾਂ ਤੱਕ ਨਹੀਂ, ਇਹ ਚੰਦਰਮਿਆਂ, ਸੂਰਜਾਂ, ਧਰਤੀਆਂ, ਆਕਾਸ਼ਾਂ ਸਾਰਿਆਂ ਦੇ ਨਾਲ ਆਉਣੀ ਆ। ਇਹ ਸਭ ਤੇ ਆਉਣਾ ਆ, ਸਭ ਨੇ ਚਲਿਆ ਜਾਣਾ। ਇਹ ਮਾਰਗ ਸੰਸਾਰ ਕੋ, ਇਹ ਮਾਰਗ ਸੰਸਾਰ ਦਾ ਆ, ਇੱਥੇ ਸਾਰਾ ਕੁਝ ਚਲਾਇਮਾਨ, ਥਿਰ ਨਹੀਂ ਕੋਈ, ਇੱਥੇ ਕੁਝ ਵੀ ਨਹੀਂ ਥਿਰ ਰਹਿਣ ਵਾਲਾ। ਤਾਂ ਸਮਝਾਇਆ ਆਖਰ ਦੇ ਵਿੱਚ ਵੀ ਜੋ ਉਪਜਿਓ ਸੋ ਬਿਨਸ ਹੈ, ਜੋ ਵੀ ਪੈਦਾ ਹੋਇਆ ਉਹਨੇ ਇੱਕ ਨਾ ਇੱਕ ਦਿਨ ਚਲੇ ਜਾਣਾ। ਪਰੋ ਆਜ ਕੈ ਕਾਲ, ਜਿਹਨੂੰ ਭਗਤ ਰਵਿਦਾਸ ਜੀ ਕਹਿੰਦੇ ਨੇ ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿ ਨ ਥਿਰਨਾ। ਇੱਥੋਂ ਸਭ ਨੇ ਇੱਕ ਨਾ ਇੱਕ ਦਿਨ ਵੇਲੇ ਵਕਤ ਮੁਤਾਬਿਕ ਕੂਚ ਕਰ ਜਾਣਾ ਆ। ਜੇ ਸਾਡੀ ਉਮਰ ਆਇਆ ਤੇ ਸਾਰਿਆਂ ਦੀ ਉਮਰ ਆਇਆ, ਸਭ ਨੇ ਆਪਣੀ ਵਾਰੋ ਵਾਰੀ ਮੁਤਾਬਿਕ ਸਭ ਨੇ ਇੱਥੋਂ ਚਲਿਆ ਜਾਣਾ। ਤੁਸੀਂ ਜਦੋਂ ਇਹਨਾਂ ਸ਼ਬਦਾਂ ਨੂੰ ਪੜ੍ਹੋਗੇ ਨਾ, ਇਹ ਵੀ ਵੇਖੋ ਵੀ ਸਤਿਗੁਰੂ ਜੀਆਂ ਨੇ ਇਸ ਖੇਡ ਨੂੰ ਕਿੰਨਾ ਸੋਹਣਾ ਲਿਖਾਇਆ ਆ।
ਇਹ ਸ਼ਾਇਦ ਮੈਂ ਪਹਿਲਾਂ ਗੱਲ ਸਾਂਝੀ ਕੀਤੀ ਵੀ ਸਾਡੇ ਆਉਣੇ ਦਾ ਵੀ ਪਤਾ ਨਹੀਂ ਤੇ ਸਾਡੇ ਜਾਣੇ ਦਾ ਵੀ ਪਤਾ ਨਹੀਂ। ਹਾਂ, ਸੰਸਾਰ ਤੇ ਜਿਸ ਦਿਨ ਆਇਆ ਉਸ ਦਿਨ ਦਾ ਸਾਨੂੰ ਜ਼ਰੂਰ ਪਤਾ ਆ ਵਾ। ਜਿੱਦਣ ਮੈਂ ਮਾਤਾ ਦੀ ਉਦਰ ਦੇ ਵਿੱਚੋਂ ਬਾਹਰ ਆਇਆ ਉਸ ਦਿਨ ਦਾ ਪਤਾ ਵੀ ਹਾਂ ਮੇਰੀ ਜਨਮ ਡੇਟ ਇਹ ਆਇਆ, ਮੈਂ ਇੱਦਣ ਜੰਮਿਆ ਆ। ਪਰ ਅਧਿਆਤਮਕ ਪੱਖ ਤੇ ਵੇਖੋ ਵੀ ਮੇਰਾ ਜਨਮ ਤਾਂ ਮਾਤਾ ਦੀ ਕੁੱਖ ਵਿੱਚ ਬਹੁਤ ਚਿਰ ਪਹਿਲਾਂ ਦਾ ਹੋਇਆ ਹੋਇਆ, ਮੈਂ ਤਾਂ ਸਾਹ ਵੀ ਲੈਂਦਾ ਆ, ਮੈਂ ਤਾਂ ਖਾਂਦਾ ਵੀ ਆ, ਮੇਰੇ ਵਾਧਾ ਤੇ ਵਿਕਾਸ ਵੀ ਹੋ ਰਿਹਾ ਆ ਵਾ। ਕਦੋਂ ਹੋਇਆ ਉਹ ਸਾਰੀ ਖੇਡ ਨੂੰ ਤਾਂ ਕੋਈ ਵੀ ਨਹੀਂ ਜਾਣਦਾ ਵੀ ਕਦੋਂ ਹੋਇਆ ਆ ਵਾ। ਇਹਦਾ ਮਤਲਬ ਸੰਸਾਰ ਤੇ ਆਏ ਦਾ ਦਿਨ ਜ਼ਰੂਰ ਪਤਾ ਵੀ ਆਹ ਦਿਨ ਮੇਰਾ ਇਸ ਸੰਸਾਰ ਤੇ ਆਏ ਦਾ ਆ ਵਾ, ਪਰ ਸਾਡਾ ਆਉਣੇ ਦੀ ਖੇਡ ਕਿਸੇ ਨੂੰ ਵੀ ਨਹੀਂ ਪਤਾ। ਇਹ ਮਾਲਕ ਜਾਣਦਾ ਵੀ ਆਏ ਕਦੋਂ, ਉਹ ਮਾਲਕ ਜਾਣਾ ਕਦੋਂ ਆ ਵੀ ਮਾਲਕ ਨੂੰ। ਇਹ ਵੀ ਚੰਗਾ ਵੀ ਸਾਨੂੰ ਮਾਲਕ ਨੇ ਸਾਡੇ ਤੋਂ ਓਹਲੇ ਰੱਖਿਆ ਆ। ਸ਼ਾਇਦ ਜੇ ਸਾਨੂੰ ਪਤਾ ਹੋਵੇ ਨਾ ਤੇ ਅਸੀਂ ਆਪਣੇ ਆਪੇ ਨੂੰ ਬਚਾਉਣ ਵਾਸਤੇ ਬਹੁਤ ਕੁਝ ਕਰ ਸਕਦੇ ਹਾਂ। ਹਰਨਾਕਸ਼ ਵਰਗਿਆਂ ਨੇ ਬਹੁਤ ਢੰਗ ਤਰੀਕੇ ਅਪਣਾਏ ਵੀ ਮੈਂ ਮੌਤ ਨੂੰ ਵੀ ਆਪਣੇ ਵੱਸ 'ਚ ਕਰ ਲਵਾਂ। ਉਹਨੇ ਬਹੁਤ ਕੁਝ ਅਪਣਾਇਆ ਆ। ਇਤਿਹਾਸ ਕਹਿੰਦਾ ਆ ਵੀ ਜਿਹਨੇ ਰੱਬ ਕੋਲੋਂ ਇਹ ਵਰ ਲੈ ਲੈਣਾ, ਦਿਨੇ ਮਰਾਂ ਨਾ ਰਾਤ ਮਰਾਂ, ਨਾ ਮੈਨੂੰ ਕੋਈ ਦਿਨੇ ਮਾਰ ਦੇਵੇ ਨਾ ਰਾਤ ਨੂੰ ਮਾਰ ਸਕੇ, ਨਾ ਕਿਸੇ ਜਾਨਵਰ ਦੇ, ਨਾ ਕਿਸੇ ਮੈਂ ਇਨਸਾਨ ਪੱਖ ਤੋਂ ਮਰਾਂ, ਰੱਬ ਤਾਂ ਉਹਨੂੰ ਵੀ ਲੈ ਗਿਆ ਆ। ਜਿਹਨੇ ਸਾਰੇ ਪਾਸੇ ਰੱਬ ਤੋਂ ਵਰ ਲੈ ਲੈ ਕੇ ਇਹ ਆਖਿਆ ਵੀ ਜਲੇ ਹਰਨਾਕਸ਼, ਥਲੇ ਹਰਨਾਕਸ਼, ਹੈਪੀ ਹਰਨਾਕਸ਼, ਹੋਸੀ ਹਰਨਾਕਸ਼, ਐਡੇ ਵਰ ਲੈਣ ਵਾਲਾ ਵੀ ਚਲਿਆ ਗਿਆ ਆ। ਇਹ ਸਾਨੂੰ ਵੀ ਸਮਝਾਇਆ ਵੀ ਇੱਥੇ ਜੋ ਵੀ ਪੈਦਾ ਹੋਇਆ ਆ ਇਹ ਨਿਰਾਸ਼ਾਵਾਦੀ ਨਹੀਂ, ਸਗੋਂ ਇਹ ਸਮਝਾਇਆ ਨਾਨਕ ਹਰ ਗੁਣ ਗਾਏ ਲੈ, ਛਾੜ ਸਗਲ ਜੰਜਾਲ, ਛੱਡ ਦੇ ਜਿਹੜੇ ਜੰਜਾਲਾਂ ਦੇ ਮਗਰ ਲੱਗ ਕੇ ਇਸ ਉਮਰ ਔਦ ਜ਼ਿੰਦਗੀ ਨੂੰ ਲੰਘਾਉਂਦਾ ਪਿਆ ਏ। ਇੱਥੇ ਤੂੰ ਜ਼ਿੰਦਗੀਆਂ ਟਪਾਉਣ ਨਹੀਂ ਆਇਆ, ਵਕਤ ਟਪਾਉਣ ਨਹੀਂ ਆਇਆ, ਇਸ ਵਕਤ ਨੂੰ ਸਫਲਾ ਕਰਨ ਵਾਸਤੇ ਆਇਆ ਆ। ਇਹ ਸਰੀਰ ਸਭ ਕੁਝ ਚਲਿਆ ਜਾਣਾ, ਇਹ ਸੱਚ ਆਇਆ, ਪਰ ਇਹ ਨਾ ਹੋਵੇ ਇਸ ਸੱਚ ਨੂੰ ਨਾ ਪਹਿਚਾਣਦਾ ਹੋਇਆ ਤੂੰ ਆਪਣੀ ਜ਼ਿੰਦਗੀ ਨੂੰ ਲੰਘਾ ਲਵੇਂ। ਸਤਿਗੁਰੂ ਜੀ ਇਸ ਅਸੀਸ ਦਿੰਦੇ ਨੇ। ਤਾਂ ਸਮਝਾਇਆ ਓਏ ਦੇਖ ਔਦ ਘਟੈ ਦਿਨਸ ਰਹਿਣਾਰੇ, ਮਨ ਗੁਰਮਿਲ ਕਾਜ ਸਵਾਰੇ। ਉਹ ਵੇਖ ਉਮਰ ਲੰਘਦੀ ਜਾਂਦੀ ਆ, ਦਿਨ ਲੰਘ ਗਿਆ ਆ, ਰਾਤ ਲੰਘ ਗਈ ਆ, ਕਿੰਨਾ ਵਕਤ ਲੰਘ ਗਿਆ ਆ। ਮਨਾ ਗੁਰੂ ਕੋਲ ਬਹਿ ਕੇ ਜ਼ਿੰਦਗੀ ਦਾ ਕਾਰਜ ਸਵਾਰ ਲਾ, ਇਹ ਨਾ ਹੋਵੇ ਸਾਰੀ ਜ਼ਿੰਦਗੀ ਤੂੰ ਜੰਜਾਲਾਂ ਵਿੱਚ ਫਸ ਕੇ ਸਾਰਾ ਕੁਝ ਨਾ ਆਪਣਾ ਉਜਾੜਾ ਪਾ ਲਈ, ਕੁਝ ਕਮਾਈ ਵੀ ਕਰ ਲਵੇਂ। ਤਾਂ ਆਖਿਆ ਸੀ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀ ਆਇਆ। ਇਹ ਮਨੁੱਖਾਂ ਨੂੰ ਇਹ ਕਿਹਾ ਗਿਆ ਹੈ।
ਇਹ ਕਿਸੇ ਜਾਨਵਰ, ਕਿਸੇ ਪੰਛੀ ਜਾਂ ਕਿਸੇ ਹੋਰ ਲਈ ਨਹੀਂ, ਇਹ ਮਨੁੱਖ ਨੂੰ ਕਿਹਾ ਗਿਆ, ਮਨੁੱਖਾ ਤੇਰੇ ਕੋਲ ਵਕਤ ਆਇਆ ਆ ਵਾ। ਉਹਨਾਂ ਨੂੰ ਨਹੀਂ ਸਮਝਾਇਆ, ਸਾਨੂੰ ਸਮਝਾਇਆ ਵੀ ਇਹ ਵਕਤ ਤੇਰੇ ਕੋਲ ਆਇਆ। ਵੇਖੀ ਸਭ ਕੁਝ, ਸਾਰਾ ਕੁਝ ਚਲੇ ਜਾਣਾ, ਇਹ ਇਹ ਅਟੱਲ ਸੱਚਾਈ ਆ। ਵੇਖੀ ਕਿਤੇ ਜੰਜਾਲਾਂ ਵਿੱਚ ਫਸ ਕੇ ਆਪਣੀ ਉਮਰ ਨੂੰ ਲੰਘਾ ਨਾ ਲਈ, ਆਪਣੇ ਵਕਤ ਨੂੰ ਨਾ ਲੰਘਾ ਲਈ, ਇਸ ਲਈ ਰੱਬ ਦਾ ਨਾਮ ਜਪਣਾ। ਹੁਣ ਆਪ ਸਾਡੇ ਮਾਪਿਆਂ ਆਪਣਾ ਸਾਰਿਆਂ ਨੇ ਸਾਨੂੰ ਇਹੀ ਸਮਝਾਇਆ ਵੀ ਬੱਚਿਓ ਆਹੀ ਉਮਰ ਆਇਆ ਵਾ, ਪੜ੍ਹ ਲਵੋ। ਜੇ ਆ ਆ ਜ਼ਿੰਦਗੀ ਦੇ ਆ ਆ ਦਸ ਸਾਲ ਨੇ, ਜੇ ਚੰਗੀ ਐਜੂਕੇਸ਼ਨ ਲੈ ਕੇ ਚੰਗਾ ਭਵਿੱਖ ਲੈ ਕੇ ਕਿਸੇ ਚੰਗੇ ਮੁਕਾਮ ਤੇ ਬਹਿ ਗਏ, ਸਾਰੀ ਉਮਰ ਤੁਸੀਂ ਸੁਖੀ ਵਸਣਾ ਆ। ਮਾਪਿਆਂ ਨੇ ਤਾਂ ਮਾਪੇ ਤਾਂ ਇਹ ਸਮਝਾਉਂਦੇ ਨੇ ਵੀ ਸਾਡੀ ਜ਼ਿੰਦਗੀ ਸੀ, ਸਾਨੂੰ ਇੰਨਾ ਕੁ ਪਤਾ ਸੀ, ਅਸੀਂ ਇੰਨੇ ਕੁ ਦੇ ਨਾਲ ਇੰਨਾ ਕੁਝ ਕਰ ਲਿਆ, ਸਾਡੀ ਬਸ ਇਹ ਪਹੁੰਚ ਆਈ ਆ। ਸਾਨੂੰ ਅਕਲ ਹੁਣ ਆਈ ਆ ਵੀ ਮੈਂ ਆਪਣੇ ਬੱਚੇ ਨੂੰ ਇਹ ਐਜੂਕੇਸ਼ਨ ਦਵਾਂ ਵੀ ਇਹਦੇ ਨਾਲ ਇਹਦੇ ਆਹ ਦਸਾਂ ਸਾਲਾਂ ਨੇ ਆਉਣ ਵਾਲੇ ਪੰਜਾਹ ਸਾਲ ਸੁਖੀ ਕਰ ਦੇਣੇ ਨੇ। ਅਸੀਂ ਇਹੀ ਸਮਝਾਉਂਦੇ ਆ ਬੱਚਿਆਂ ਨੂੰ ਵੀ ਆਹ ਦਸ ਸਾਲ ਲਾ ਲਓ, ਮਿਹਨਤ ਕਰਕੇ ਇਸ ਮੁਕਾਮ ਤੇ ਪਹੁੰਚ ਜਾਵੋ, ਅਗਲੇ ਆਉਣ ਵਾਲੇ ਪੰਜਾਹ ਸਾਲ ਸੁਖੀ ਰਹੋਗੇ, ਤੁਹਾਡਾ ਵਧੀਆ ਭਵਿੱਖ ਬਣ ਜਾਵੇਗਾ। ਐਵੇਂ ਗੁਰੂ ਸਾਹਿਬ ਸਮਝਾਉਣਾ ਕਰਦੇ ਨੇ। ਆਹ ਵਕਤ ਮਿਲਿਆ ਆ, ਇਸ ਵਕਤ ਨੂੰ ਜਿੰਨਾ ਤੂੰ ਸੰਭਾਲ ਸਕਦਾ ਤੇਰਾ ਆਉਣ ਵਾਲਾ ਵਕਤ ਆਪਣੇ ਆਪ ਸੋਹਣਾ ਬਣ ਜਾਣਾ ਹੈ। ਇਹ ਨਾ ਹੋਵੇ ਕਿਤੇ ਬੱਚੇ ਤੇਰੇ ਆਹ ਦਸ ਸਾਲ ਦਾ ਘਾਟਾ ਤੈਨੂੰ ਸਾਰੀ ਜ਼ਿੰਦਗੀ ਕੋਹੰਦਾ ਰਹੇ। ਤੂੰ ਜਿਹੜੀਆਂ ਉਮਰਾਂ 'ਚ ਮਿਹਨਤ ਕਰਕੇ ਨਵੀਂ ਐਜੂਕੇਸ਼ਨ, ਵਧੀਆ ਐਜੂਕੇਸ਼ਨ ਲੈ ਕੇ ਮੁਕਾਮ ਹਾਸਲ ਕਰਨਾ ਤੂੰ ਨਾ ਕਰ ਸਕਿਆ, ਤੂੰ ਸਾਰੀ ਜ਼ਿੰਦਗੀ ਇਹਨਾਂ ਦਸਾਂ ਸਾਲਾਂ ਨੂੰ ਤੜਫਦਾ ਰਵੇਂਗਾ। ਪਰ ਇੱਥੇ ਸਤਿਗੁਰੂ ਜੀ ਉਵੇਂ ਸਾਨੂੰ ਸਮਝਾਉ, ਵੇਖ ਕਿਤੇ ਇਹ ਨਾ ਹੋਵੇ ਵਕਤ ਜਦੋਂ ਲੰਘ ਗਿਆ ਉਦੋਂ ਬਾਅਦ ਵਿੱਚ ਤੂੰ ਆਖੇ ਫਿਰ ਤੇਰੀ ਜ਼ਿੰਦਗੀ ਦਾ ਸਵਾਦ ਨਹੀਂ ਰਹਿਣਾ। ਇੱਥੇ ਸਾਨੂੰ ਸਤਿਗੁਰੂ ਜੀ ਕਹਿੰਦੇ ਦੇਖੀ ਨਾਨਕ ਹਰ ਗੁਣ ਗਾਏ ਲੈ, ਇੱਥੇ ਹਰੀ ਦੇ ਗੁਣਾਂ ਨੂੰ ਗਾਲਾ, ਛਾਡ ਸਗਲ ਜੰਜਾਲ, ਉਹ ਛੱਡ ਦੇ ਜਿੰਨੇ ਤਰ੍ਹਾਂ ਦੇ ਜੰਜਾਲ ਨੇ, ਇਹਨਾਂ ਜੰਜਾਲਾਂ ਨੂੰ ਛੱਡ ਕੇ ਕਿਤੇ ਰੱਬ ਦਾ ਨਾਮ ਜਪ ਲਵੇਂ, ਤੇਰੀ ਜ਼ਿੰਦਗੀ ਸੋਹਣੀ ਬਣ ਜਾਣੀ ਹੈ। ਇੱਥੇ ਸਾਨੂੰ ਇਹ ਸਮਝਾਉਣਾ ਕਰਦੇ ਨੇ ਅੱਜ ਇਹਨਾਂ ਸਾਰਿਆਂ ਬੰਦਾਂ 'ਚ ਵੀ ਸਭ ਕੁਝ ਚਲਿਆ ਜਾਣਾ, ਪਰ ਇੱਕ ਰਹਿਣ ਵਾਲਾ ਆ ਰੱਬ ਦਾ ਨਾਮ, ਰੱਬ ਦੀ ਇਬਾਦਤ, ਚੰਗੇ ਕੰਮ। ਤੂੰ ਜਿੰਨੇ ਚੰਗੇ ਕੰਮ, ਜਿੰਨੀ ਚੰਗੀ ਇਬਾਦਤ, ਜਿੰਨਾ ਤੂੰ ਚੰਗਾ ਭਵਿੱਖ ਲਈ ਚੰਗਾ ਬਣ ਜਾਵੇਂਗਾ, ਉਹ ਸਾਰੀ ਉਮਰ ਤੇਰੇ ਕੋਲ ਰਹਿਣਾ। ਇਹ ਸਾਡੇ ਸਤਿਗੁਰੂ ਜੀ ਸਾਨੂੰ।